ਪੰਜਾਬ ਦੀ ਮਾੜੀ ਆਰਥਿਕ ਹਾਲਤ ਨੂੰ ਦੇਖ ਕੇ ਪਿਛਲੇ ਸਾਲ ਅਕਾਲੀ-ਭਾਜਪਾ ਸਰਕਾਰ ਨੇ ਇਹ ਫੈਸਲਾ ਕੀਤਾ ਸੀ ਕਿ ਹੁਣ ਤੋਂ ਬਾਅਦ ਸਰਕਾਰੀ ਅਫਸਰ ਅਤੇ ਹੋਰ ਉੱਚ ਅਹੁਦਿਆਂ 'ਤੇ ਲੋਕਾਂ ਵਾਸਤੇ ਨਵੀਆਂ ਗੱਡੀਆਂ ਨਹੀਂ ਖਰੀਦੀਆਂ ਜਾਣਗੀਆਂ... ਇਹਨਾਂ ਸਾਰੇ ਅਫਸਰਾਂ ਨੂੰ ਇਹ ਕਿਹਾ ਗਿਆ ਸੀ ਕਿ ਜੇ ਉਹਨਾਂ ਦੀਆਂ ਗੱਡੀਆਂ ਪੁਰਾਣੀਆਂ ਹੋ ਗਈਆਂ ਨੇ, ਤਾਂ ਉਹ ਬਾਹਰੋਂ ਗੱਡੀਆਂ ਕਿਰਾਏ 'ਤੇ ਲੈ ਸਕਦੇ ਨੇ, ਯਾਨੀ ਟੈਕਸੀਆਂ ਦਾ ਇਸਤੇਮਾਲ ਕਰ ਸਕਦੇ ਨੇ... ਪਰ ਤਾਜ਼ੀਆਂ ਰਿਪੋਰਟਸ ਮੁਤਾਬਕ ਪੰਜਾਬ ਸਰਕਾਰ ਨੇ ਕੁਝ ਉੱਚ ਅਧਿਕਾਰੀਆਂ ਨੂੰ ਨਵੀਆਂ ਗੱਡੀਆਂ ਲੈਣ ਦੀ ਫਿਰ ਤੋਂ ਇਜਾਜ਼ਤ ਦੇ ਦਿੱਤੀ ਹੈ... ਇਹ ਇਸ ਕਰਕੇ ਕਿ ਇਹ ਅਧਿਕਾਰੀ ਟੈਕਸੀਆਂ 'ਚ ਜਾਂਦੇ ਸ਼ਾਇਦ ਚੰਗੇ ਨਹੀਂ ਲੱਗਦੇ ਅਤੇ ਉਹਨਾਂ ਦੇ ਅਹੁਦੇ ਦੀ ਸ਼ਾਨ ਦੇ ਖਿਲਾਫ ਹੈ... ਮੇਰੇ ਮੁਤਾਬਕ ਇਹ ਫੈਸਲਾ ਬਹੁਤ ਮੰਦਭਾਗਾ ਹੈ... ਸਾਡੇ ਮੁਲਕ 'ਚ ਸਰਕਾਰੀ ਗੱਡੀ ਅਤੇ ਸਰਕਾਰੀ ਬੰਗਲੇ ਦਾ ਸਿਲਸਿਲਾ ਅੰਗਰੇਜ਼ ਸਰਕਾਰ ਦੀ ਦੇਣ ਹੈ... ਬੜੇ ਅਫਸੋਸ ਦੀ ਗੱਲ ਹੈ ਕਿ ਆਜ਼ਾਦੀ ਤੋਂ 65-67 ਸਾਲ ਬਾਅਦ ਵੀ ਇਹ ਸਰਕਾਰੀ ਗੱਡੀਆਂ ਅਤੇ ਬੰਗਲਿਆਂ ਦਾ ਸਿਸਟਮ ਹਾਲੀ ਵੀ ਇਹ ਚੱਲਿਆ ਆ ਰਿਹਾ... ਅਸਲ 'ਚ ਅਸੀਂ ਗੱਡੀਆਂ ਤੇ ਬੱਤੀਆਂ ਲਾ ਕੇ ਇਸ ਸਿਸਟਮ ਨੂੰ ਹੋਰ ਵੀ ਵਿਗਾੜ ਦਿੱਤਾ ਹੈ... ਲੋੜ ਹੈ ਕਿ ਸਭ ਉੱਚ ਅਧਿਕਾਰੀ ਆਪਣੀਆਂ ਨਿੱਜੀ ਗੱਡੀਆਂ ਦੀ ਵਰਤੋਂ ਕਰਨ, ਜਿਸ ਵਾਸਤੇ ਉਹਨਾਂ ਨੂੰ ਹਰ ਮਹੀਨੇ ਗੱਡੀਆਂ ਦੀ ਦੇਖ-ਰੇਖ ਅਤੇ ਪੈਟਰੋਲ ਵਾਸਤੇ ਪੈਸੇ ਮੁਹੱਈਆ ਕਰਵਾਏ ਜਾ ਸਕਦੇ ਨੇ... ਬਾਹਰਲੇ ਮੁਲਕਾਂ 'ਚ ਕੁਝ ਗਿਣੇ ਚੁਣੇ ਅਧਿਕਾਰੀਆਂ ਨੂੰ ਛੱਡ ਕੇ ਬਾਕੀ ਸਾਰੇ ਆਪਣੀਆਂ ਨਿੱਜੀ ਗੱਡੀਆਂ ਦੀ ਵਰਤੋਂ ਕਰਦੇ ਨੇ ਅਤੇ ਗੱਡੀਆਂ ਆਪ ਚਲਾਉਂਦੇ ਨੇ... ਹਾਂ, ਜਿੱਥੇ ਲੋੜ ਪੈਂਦੀ ਹੈ, ਉੱਥੇ ਟੈਕਸੀ ਜਾਂ ਕੈਬ ਦੀ ਵਰਤੋਂ ਕਰਦੇ ਨੇ... ਜੇ ਇਹ ਸਿਸਟਮ ਬਾਹਰਲੇ ਮੁਲਕਾਂ 'ਚ ਚੱਲ ਸਕਦਾ, ਤੇ ਸਾਡੇ ਇੱਥੇ ਕਿਉਂ ਨਹੀਂ ਚੱਲ ਸਕਦਾ? ਸਿਰਫ ਕਿਸੇ ਸਿਆਸੀ ਪਾਰਟੀ ਨੂੰ ਜਾਂ ਕਿਸੇ ਰਾਜ ਸਰਕਾਰ ਨੂੰ ਇਸ ਲਈ ਪਹਿਲਕਦਮੀ ਕਰਨੀ ਪਵੇਗੀ।